ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਇੱਥੇ ਆਪਾਂ ਲੱਗ ਗਏ ਸੀਗੇ ਸਵੇਰ ਦੇ ਝਾੜੂ ਪੋਚੇ ਦੀਆਂ ਸਫਾਈਆਂ ਕਰਨ। ਝਾੜੂ ਪੋਚਾ ਲੱਗ ਗਈ ਸੀਗੀ ਮੈਂ ਕਰਨ। ਰੋਟੀ ਪਾਣੀ ਦਾ ਆਪਣਾ ਕੰਮ ਨਿਬੜ ਗਿਆ ਸੀ, ਕਿਉਂਕਿ ਸੈਦ ਦੇ ਪਾਪਾ ਅੱਜ ਸਾਢੇ ਸੱਤ ਵਜੇ ਗਏ ਸੀਗੇ, ਤਾਂ ਕਰਕੇ ਆਪਣੇ ਰੋਟੀ ਪਾਣੀ ਦਾ ਕੰਮ ਸਾਜਰੇ ਜਲਦੀ ਆਪਾਂ ਨਿਬੇੜ ਲਿਆ ਸੀਗਾ ਅਤੇ ਬੱਚੇ ਵੀ ਨਹਾ ਲਏ ਸੀਗੇ। ਇੱਥੇ ਹੋ ਗਿਆ ਸੀਗਾ ਅੱਠ ਕੁ ਵਜੇ ਦਾ ਟਾਈਮ, ਰੋਟੀ ਬੱਚਿਆਂ ਨੇ ਵੀ ਖਾ ਲਈ ਸੀਗੀ। ਕਿਚਨ ਵਗੈਰਾ ਮੈਂ ਕਲੀਨ ਕਰਕੇ ਆ ਗਈ ਸੀ, ਦੂਜੇ ਰੂਮ ਦੀ ਸਾਰੀ ਕਲੀਨਿੰਗ ਵਗੈਰਾ ਕਰਤੀ ਸੀਗੀ ਅਤੇ ਇੱਥੇ ਮੈਂ ਆਪਣੇ ਇੱਧਰਲੇ ਬੈੱਡ ਦੀ ਲੱਗ ਗਈ ਸੀਗੀ ਬੈੱਡ ਸ਼ੀਟ ਸਾਫ਼ ਕਰਕੇ ਵਿਛਾਉਣ। ਮੈਂ ਕਿਹਾ ਵੀ ਚਲੋ, ਬੱਚੇ ਕਹਿੰਦੇ ਮੰਮਾ ਜਲਦੀ ਜਲਦੀ ਵੀ ਉਹ ਕਰ ਦਿਓ, ਝਾੜੂ ਪੋਚਾ ਕਰ ਦਿਓ, ਵੀ ਫਿਰ ਅਸੀਂ ਆਪਣਾ ਪੜ੍ਹਨ ਲੱਗ ਜਾਂਗੇ, ਹੈ ਨਾ, ਸਟੱਡੀ ਕਰਾਂਗੇ। ਅਤੇ ਆਪਾਂ ਇੱਥੇ ਲੱਗ ਗਏ ਸੀਗੇ ਆਪਣੇ ਕੰਮ ਕਾਰ ਕਰਨ ਅਤੇ ਅੱਜ ਕੰਮ ਤਾਂ ਜਲਦੀ ਨਿਬੜ ਗਏ ਕਿਉਂਕਿ ਸੈਦ ਦੇ ਪਾਪਾ, ਨਹੀਂ ਤਾਂ ਸੰਡੇ ਨੂੰ ਆਏਂ ਹੁੰਦਾ ਵੀ ਚੱਲ ਥੋੜ੍ਹਾ ਜਿਹਾ ਲੇਟ ਉੱਠਾਂਗੇ, ਪਰ ਅੱਜ ਸੈਦ ਦੇ ਪਾਪਾ ਨੇ ਜਾਣਾ ਸੀਗਾ, ਉਹਨਾਂ ਕਰਕੇ ਫਿਰ ਉੱਠਣਾ ਪਿਆ ਮੈਨੂੰ। ਮੈਨੂੰ ਤਾਂ ਫਿਰ ਸੰਡੇ ਦੀ ਵੀ ਕੋਈ ਛੁੱਟੀ ਨਹੀਂ ਸੀਗੀ। ਫਿਰ ਮੈਂ ਉੱਠੀ ਸੀਗੀ ਸਾਢੇ ਕੁ ਛੇ, ਪੌਣੇ ਕੁ ਸੱਤ ਵਜੇ, ਹੈ ਨਾ, ਉੱਠ ਗਈ ਸੀਗੀ ਮੈਂ। ਫਿਰ ਉੱਠ ਕੇ ਮੈਂ ਮਤਲਬ ਕਿ ਬ੍ਰੇਕਫਾਸਟ ਦੀ ਤਿਆਰੀ ਕੀਤੀ, ਆਪਣਾ ਚਾਹ ਪਾਣੀ ਬਣਾਇਆ, ਪੀਤਾ, ਖਾਣਾ ਉਹਨਾਂ ਨੂੰ ਦਿੱਤਾ। ਭੇਜੇ ਤੋਂ ਬਾਅਦ ਫਿਰ ਬੱਚੇ ਉੱਠ ਗਏ, ਉਹ ਨਹਾ ਨੂਹ ਲਏ। ਉਹਨਾਂ ਨੇ ਨਹਾ ਨੂਹ ਕੇ ਫਿਰ ਅਸੀਂ ਉਸ ਤੋਂ ਬਾਅਦ ਅਸੀਂ ਨਾ ਆਪਣਾ ਬ੍ਰੇਕਫਾਸਟ ਕਰ ਲਿਆ ਸੀਗਾ ਤਿੰਨਾਂ ਜਾਣਿਆਂ ਨੇ, ਹੈ ਨਾ। ਫਿਰ ਉਸ ਤੋਂ ਬਾਅਦ ਜੀ ਹੁਣ ਮੈਂ ਕਿਹਾ ਚਲੋ ਵੀ ਆਪਾਂ ਰੂਮ ਦਾ ਲੱਗ ਜਾਂਦੇ ਹਾਂ ਆਪਣਾ ਸਫਾਈ ਵਗੈਰਾ ਕਰਨ, ਕਿਉਂਕਿ ਤੁਹਾਨੂੰ ਦੱਸਿਆ ਹੀ ਆ ਵੀ ਮੇਰੇ ਅਭਿਜੋਤ ਨੂੰ ਨਹੀਂ ਪਸੰਦ ਹੈਗਾ ਵੀ ਲੇਟ ਕੰਮ ਕਰਨਾ ਅਤੇ ਘਰ 'ਚ ਗੰਦਗੀ ਪਈ ਹੋਵੇ, ਉਹਨੂੰ ਬਿਲਕੁਲ ਵੀ ਪਸੰਦ ਨਹੀਂ ਹੈਗਾ। ਉਹਨੂੰ ਇਹ ਹੁੰਦਾ ਵੀ ਬਸ ਫਟਾਫਟ ਜਲਦੀ ਜਲਦੀ ਕੰਮ ਕਰ ਦਿਉ ਅਤੇ ਨਹਾ ਉਹ ਜਲਦੀ ਲਏ ਸੀਗੇ। ਇੱਥੇ ਆਪਾਂ ਬਸ ਹੁਣ ਆਪਣਾ ਲੱਗੇ ਹੋਏ ਆ ਕੰਮਾਂ ਕਾਰਾਂ 'ਚ। ਕੋਈ ਸੰਡੇ ਦੀ ਛੁੱਟੀ ਨਹੀਂ ਆਪਾਂ ਨੂੰ, ਤਾਂ ਕੋਈ ਕਾਸੇ ਦੀ ਛੁੱਟੀ ਨਹੀਂ ਹੈਗੀ। ਲੱਗਦਾ ਤਾਂ ਇਹ ਹੁੰਦਾ ਵੀ ਹੈ ਨਾ ਵੀ ਰਾਤ ਨੂੰ ਤਾਂ ਸੋਚ ਕੇ ਪਈ ਸੀਗੀ ਵੀ ਮੈਂ ਲੇਟ ਉੱਠੂੰਗੀ, ਹੈ ਨਾ, ਵੀ ਚਲੋ ਸੈਦ ਦੇ ਪਾਪਾ ਲੇਟ ਉੱਠਣਗੇ, ਮੈਂ ਵੀ ਲੇਟ ਉੱਠੂੰਗੀ, ਪਰ ਕਿੱਥੇ ਕਿਸਮਤ 'ਚ ਹੈ ਨਹੀਂ ਸੀਗਾ। ਚਲੋ ਇਹ ਵੀ ਜ਼ਰੂਰੀ ਹੈ, ਹੈ ਨਾ, ਜੇ ਕੰਮ ਕਰਨਗੇ ਤਾਂ ਹੀ ਸਾਰਾ ਕੁਛ ਹੋਊਗਾ, ਹੈ ਨਾ, ਕੰਮ ਵੀ ਬਹੁਤ ਜ਼ਰੂਰੀ ਆ, ਤਾਂ ਕਰਕੇ। ਫਿਰ ਅਭਿਜੋਤ ਦੇਖੋ ਕਿਵੇਂ ਗਿਰ ਗਿਆ, ਫਿਰ ਪੈ ਗਿਆ ਸੀਗਾ। ਟੀ ਵੀ ਲਾਇਆ ਹੋਇਆ ਸੀਗਾ, ਟੀ ਵੀ ਲੱਗੇ ਹੋਏ ਸੀਗੇ ਦੇਖਣ ਅਤੇ ਮੈਂ ਦੂਜੇ ਬੈੱਡ ਦੀ ਵੀ, ਸਿੰਗਲ ਬੈੱਡ ਦੀ ਵੀ ਚਾਦਰ ਵਿਛਾਤੀ ਸੀਗੀ। ਉਸ ਤੋਂ ਬਾਅਦ ਜੀ ਆਪਾਂ ਇੱਥੇ ਕੱਪੜਾ ਲੀੜਾ ਇੱਥੇ ਲੱਗ ਗਏ ਸੀਗੇ ਮਾਰਨ। ਸਾਰੀਆਂ ਚੀਜ਼ਾਂ ਦੇ ਉੱਤੇ ਤੁਹਾਨੂੰ ਪਤਾ ਹੀ ਆ ਵੀ ਮੈਨੂੰ ਇਹ ਆਦਤ ਆ, ਕਿਉਂਕਿ ਜਿੰਨਾ ਚਿਰ ਮੈਂ ਇਹ ਚੀਜ਼ ਸਾਫ਼ ਨਾ ਨਾ ਸਾਰੀਆਂ ਕਰਾਂ, ਮੈਨੂੰ ਲੱਗਦਾ ਨਹੀਂ ਹੈਗਾ ਵੀ ਮੈਂ ਝਾੜੂ ਪੋਚਾ ਕੀਤਾ, ਹੈ ਨਾ, ਕਿਉਂਕਿ ਮੈਨੂੰ ਸਾਰੀ ਡਸਟਿੰਗ ਕਰਨੀ ਵਧੀਆ ਲੱਗਦੀ ਆ। ਪਹਿਲਾਂ ਮੈਂ ਡਸਟਿੰਗ ਕਰਦੀ ਹਾਂ, ਫਿਰ ਮੈਂ ਆਪਣਾ ਸਾਰੀ ਸਫਾਈ ਕਰਦੀ ਹਾਂ, ਫਿਰ ਇਹ ਘਰ ਸਾਫ਼ ਲੱਗਦਾ ਹੈ, ਹੈ ਨਾ। ਨਹੀਂ ਤਾਂ ਗਰਦ ਨਾਲ ਤੁਹਾਨੂੰ ਵੀ ਪਤਾ ਵੀ ਕਿੰਨੀ ਧੂੜ ਮਿੱਟੀ ਨਾਲ ਸਾਰੀਆਂ ਚੀਜ਼ਾਂ ਭਰ ਜਾਂਦੀਆਂ ਨੇ, ਗੰਦੀਆਂ ਲੱਗਦੀਆਂ ਨੇ ਫਿਰ, ਹੈ ਨਾ। ਅਤੇ ਇੱਥੇ ਮੈਂ ਆਪਣਾ ਲੱਗੀ ਹੋਈ ਸੀ, ਚਾਹੇ ਮੈਂ ਬਿਮਾਰ ਵੀ ਹੋਵਾਂ, ਚਾਹੇ ਮੈਂ ਕਿਵੇਂ ਵੀ ਹੋਵਾਂ, ਪਰ ਮੈਂ ਇਹ ਚੀਜ਼ਾਂ ਜ਼ਰੂਰ ਕਰਨੀਆਂ ਹੀ ਕਰਨੀਆਂ ਨੇ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਆਪਾਂ ਕੱਪੜੇ ਵੀ ਪਾਏ ਹੋਏ ਸੀਗੇ ਮਸ਼ੀਨ ਦੇ ਵਿੱਚ, ਇੱਥੇ ਮੈਂ ਲੱਗ ਗਈ ਸੀਗੀ ਝਾੜੂ ਲਗਾਉਣ।
ਅਤੇ ਕੱਪੜੇ ਮੇਰੇ ਮਸ਼ੀਨ ਦੇ ਵਿੱਚ ਮੈਂ ਪਹਿਲਾਂ ਤਾਂ ਮੇਰੀ ਸਲਾਹ ਨਹੀਂ ਸੀਗੀ ਪਾਉਣ ਦੀ, ਕਿਉਂਕਿ ਮੇਰੇ ਕੱਪੜੇ ਥੋੜ੍ਹੇ ਜਿਹੇ ਸੀਗੇ, ਬਟ ਫਿਰ ਮੇਰੀਆਂ ਬੱਚਿਆਂ ਦੀਆਂ ਡਰੈਸਾਂ ਸੀਗੀਆਂ, ਕਿਉਂਕਿ ਇਹਨਾਂ ਨੇ ਸਕੂਲ ਸਵੇਰੇ ਮੰਡੇ ਨੂੰ ਪਾ ਕੇ ਜਾਣੀਆਂ ਸੀਗੀਆਂ, ਕਿਉਂਕਿ ਮੰਡੇ ਇਹਨਾਂ ਨੂੰ ਫਿਰ ਪਤਾ ਤੁਹਾਨੂੰ ਐਗਜ਼ਾਮ ਚੱਲਦੇ ਨੇ, ਜਾਣਾ ਵੀ ਜ਼ਰੂਰੀ ਆ, ਹੈ ਨਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਇਹ ਵੀ ਚੀਜ਼ ਜ਼ਰੂਰੀ ਆ ਵੀ ਵਾਸ਼ ਕਰਨੀ ਆ, ਹੈ ਨਾ। ਫਿਰ ਮੈਂ ਕਿਹਾ ਚਲੋ ਵੀ ਝਾੜੂ ਲਾਉਂਦੀ ਲਾਉਂਦੀ ਜਦ ਨੂੰ ਮੈਂ ਕੱਪੜੇ ਪਾ ਦਿੰਦੀ ਹਾਂ, ਓਨੇ ਟਾਈਮ 'ਚ ਮੇਰੇ ਕੱਪੜੇ, ਹੈ ਨਾ, ਧੋ ਹੋ ਜਾਣਗੇ ਅਤੇ ਆਪਾਂ ਨਾਲ ਦੀ ਨਾਲ ਆਪਣੇ ਕੰਮ ਨਿਬੇੜੀ ਜਾਵਾਂਗੇ, ਕਿਉਂਕਿ ਉਹ ਕਿਹੜਾ ਆਪਾਂ ਨੇ ਹੱਥ ਨਾਲ ਧੋਣੇ ਹੁੰਦੇ ਨੇ ਵੀ ਆਪਾਂ, ਹੈ ਨਾ, ਇਹ ਕੰਮ ਨਹੀਂ ਕੰਮ ਕਰ ਸਕਦੇ ਆਪਾਂ। ਹੁਣ ਇੰਨਾ ਸੁੱਖ ਹੋ ਗਿਆ ਆਪਾਂ ਤਾਂ ਵੀ ਮਸ਼ੀਨਾਂ ਦੇ ਵਿੱਚ ਕੱਪੜੇ ਪਾਓ ਅਤੇ ਆਪਣਾ ਇੱਕ ਪਾਸੇ ਦੂਜਾ ਕੰਮ ਕਰ ਲਓ, ਹੈ ਨਾ। ਅਤੇ ਇੱਥੇ ਗਰਮੀ ਤਾਂ ਬਹੁਤ ਆ, ਪਰ ਮੈਨੂੰ ਗਰਮੀ ਇੰਨੀ ਜ਼ਿਆਦਾ ਪਸੰਦ ਆ ਨਾ, ਮੈਨੂੰ ਤਾਂ ਗਰਮੀ 'ਚ ਖੁੱਲ੍ਹ ਕੇ ਕੰਮ ਹੋ ਜਾਂਦਾ। ਮਤਲਬ ਕਿ ਮੈਨੂੰ ਨਾ ਸਰਦੀਆਂ 'ਚ ਮੇਰਾ ਸਰੀਰ ਨਾ ਜੁੜਿਆ ਜੁੜਿਆ ਹੋ ਜਾਂਦਾ, ਮੇਰੇ ਤੋਂ ਕੰਮ ਨਹੀਂ ਹੁੰਦਾ ਜ਼ਿਆਦਾ, ਮੇਰੇ ਹੱਡ ਪੈਰ ਹੱਥਾਂ 'ਚ ਦਰਦ ਰਹਿਣ ਲੱਗ ਜਾਂਦਾ ਸਰਦੀਆਂ ਦੇ ਵਿੱਚ। ਗਰਮੀਆਂ ਮੈਨੂੰ ਵਧੀਆ ਲੱਗਦੀਆਂ ਨੇ। ਗਰਮੀਆਂ 'ਚ ਨਾ ਮੈਂ ਇਹ ਸੋਚ ਲੈਂਦੀ ਹਾਂ ਵੀ ਪਸੀਨਾ ਹੀ ਆਊਗਾ, ਹੈ ਨਾ, ਵੀ ਆਪਣੇ ਸਰੀਰ ਦੇ ਅੰਦਰੋਂ ਵਧੀਆ ਗੰਦਗੀ ਨਿਕਲੂਗੀ, ਪਰ ਮੈਨੂੰ ਗਰਮੀ ਬਹੁਤ ਪਸੰਦ ਆ, ਹੈ ਨਾ, ਵੀ ਕੰਮ ਕਰਨਾ ਮੈਨੂੰ ਕੋਈ ਐਂ ਔਖਾ ਨਹੀਂ ਲੱਗਦਾ। ਮੈਂ ਇਹ ਸੋਚ ਲੈਂਦੀ ਹੁੰਦੀ ਹਾਂ ਵੀ ਵਧੀਆ ਅੰਦਰੋਂ ਗੰਦਗੀ ਨਿਕਲੇ, ਪਸੀਨਾ ਨਿਕਲੇ, ਆਪਣੇ ਅੰਦਰ ਜਿਹੜਾ ਗੰਦਗੀ ਜਮ੍ਹਾਂ ਹੋਈ ਹੋਈ ਆ, ਹੈ ਨਾ, ਉਹ ਪਸੀਨੇ ਰਾਹੀਂ ਆਪਣੇ ਬਾਹਰ ਨਿਕਲ ਜਾਵੇ। ਅਤੇ ਰਹੀ ਗੱਲ ਜਾਣ ਆਉਣ ਦੀ, ਚਲੋ ਔਖਾ ਲੱਗਦਾ, ਹੈ ਨਾ, ਜਿਹੜੇ ਭੈਣ ਭਾਈ ਕੰਮ ਕਰਦੇ ਨੇ ਉਹਨਾਂ ਲਈ ਤਾਂ ਔਖਾ ਬਹੁਤ ਆ ਗਰਮੀ ਦੇ ਵਿੱਚ, ਪਰ ਅਸੀਂ ਦਿਨ ਦੇ ਵਿੱਚ ਕਿਤੇ ਇੰਨਾ ਜਾਂਦੇ ਹੀ ਨਹੀਂ ਹੈਗੇ, ਅਸੀਂ ਜਾਂਦੇ ਹੀ ਰਾਤ ਨੂੰ ਆ, ਸ਼ਾਮ ਨੂੰ ਲੈ ਕੇ ਜਾਂਦੇ ਨੇ, ਉਦੋਂ ਨੂੰ ਧੁੱਪ ਚਲੇ ਜਾਂਦੀ ਆ। ਤਾਂ ਕਰਕੇ ਫਿਰ ਮੈਨੂੰ ਜ਼ਿਆਦਾ ਗਰਮੀ ਪਸੰਦ ਆ, ਮੈਨੂੰ ਸਰਦੀ ਬਿਲਕੁਲ ਵੀ ਪਸੰਦ ਨਹੀਂ ਹੈਗੀ। ਸਰਦੀ ਤਾਂ ਮੈਨੂੰ ਨਾ ਤਾਂ ਘਰ ਦੇ ਕੰਮ ਹੋਣ ਸਰਦੀ 'ਚ, ਵੈਸੇ ਵੀ ਬੰਦਾ ਰਜਾਈਆਂ 'ਚ ਬੈਠਾ ਰਹਿੰਦਾ ਜੁੜ ਜੁੜ ਕੇ, ਉੱਪਰੋਂ ਇੰਨੇ ਇੰਨੇ ਕੱਪੜੇ ਪਾ ਕੇ ਬੈਠੋ, ਠੁਰ ਠੁਰ ਕਰੀ ਚੱਲੋ, ਹੈ ਨਾ, ਉਹ ਚੀਜ਼ ਮੈਨੂੰ ਘੱਟੇ ਪਸੰਦ ਆ। ਇੱਥੇ ਮੈਂ ਮਿੱਠੂ ਹੋਣੀ ਆਪਣੇ ਬਾਹਰ ਰੱਖਿਆ ਹੀ ਸੀ, ਕਿਉਂਕਿ ਤੁਹਾਨੂੰ ਇਹਨਾਂ ਦਾ ਵੀ ਪਤਾ, ਇਹ ਵੀ ਨਹਾਏ ਬਿਨਾਂ ਨਹੀਂ ਰਹਿੰਦੇ ਹੈਗੇ। ਅਤੇ ਮਿੱਠੂ ਉਹਨਾਂ ਨੂੰ ਬਾਹਰ ਰੱਖ ਕੇ ਮੈਂ ਆਪਣਾ ਲੱਗ ਗਈ ਸੀਗੀ ਪੋਚਾ ਲਗਾਉਣ। ਮੈਂ ਕਿਹਾ ਚਲੋ ਵੀ ਮੈਂ ਪੋਚਾ ਲਗਾ ਦਿੰਦੀ ਹਾਂ, ਨਾਲੇ ਉਹਨਾਂ ਨੂੰ ਫਿਰ ਨਵਾ ਦੂੰਗੀ, ਨਾਲੇ ਆਪਣੇ ਕੱਪੜੇ ਕੱਢ ਦੂੰਗੀ ਮਸ਼ੀਨ ਦੇ ਵਿੱਚੋਂ, ਹੈ ਨਾ। ਅਤੇ ਆਪਾਂ ਇੱਥੇ ਸਹਿਜ ਨਾ ਬੈਠੀ ਆ ਬਿਨਾਂ ਐਨਕ ਤੋਂ, ਇਹ ਨਾ ਮੰਨਦੀ ਨਹੀਂ ਹੁੰਦੀ ਹੈਗੀ, ਕਹਿ ਦਿੰਦੀ ਨਾ ਮੰਮਾ ਮੈਂ ਤਾਂ ਟੀ ਵੀ ਦੇਖਦੀ ਨਹੀਂ, ਐਨਕਾਂ ਲਾਈਆਂ ਹੁੰਦੀਆਂ ਨੇ ਮੇਰੀਆਂ, ਹੈ ਨਾ। ਫਿਰ ਅੱਜ ਹੁਣੇ ਵੀਡੀਓ ਦੇ ਵਿੱਚ ਸ਼ੂਟ ਹੋ ਗਈ, ਹੁਣ ਇਹਦਾ ਮੈਂ ਪਾਪਾ ਨੂੰ ਦਿਖਾ ਵੀ ਦੇਖ ਲਓ ਵੀ ਟੀ ਵੀ ਦੇਖਦੀ ਆ ਬਿਨਾਂ ਐਨਕਾਂ ਤੋਂ, ਇਹ ਨਾ ਭੁੱਲ ਜਾਂਦੀ ਆ ਲਾਉਣੀਆਂ। ਪਰ ਸਾਨੂੰ ਡਾਕਟਰ ਨੇ ਬਿਲਕੁਲ ਮਨ੍ਹਾ ਕੀਤਾ ਇਹਨੂੰ ਵੀ ਬਿਲਕੁਲ ਨਹੀਂ ਉਤਾਰਨੀਆਂ ਹੈਗੀਆਂ, ਵੀ ਲਾ ਕੇ ਰੱਖਣੀਆਂ ਨੇ ਹਰ ਟਾਈਮ, ਪਰ ਕਿੱਥੇ ਬੱਚੇ ਨਹੀਂ ਸਮਝਦੇ ਹੈਗੇ, ਫਿਰ ਬਹੁਤ ਗੁੱਸਾ ਆਉਂਦਾ, ਹੈ ਨਾ। ਫਿਰ ਮੈਨੂੰ ਜਦ ਇੱਦਾਂ ਕਰਦੀ ਆ, ਹੈ ਨਾ, ਉਤਾਰ ਕੇ ਰੱਖ ਦਿੰਦੀ, ਕਈ ਵਾਰ ਸਟੱਡੀ ਵੀ ਇੱਦਾਂ ਹੀ ਲੱਗੀ ਹੁੰਦੀ ਆ ਕਰਨ ਬਿਨਾਂ ਉਹ ਤੋਂ ਹੀ, ਹੈ ਨਾ। ਫਿਰ ਮੈਂ ਕਿਹਾ ਤੇਰੀਆਂ ਲਵਾਈਆਂ ਦਾ ਫਾਇਦਾ ਕੀ ਆ, ਹੈ ਨਾ, ਜਮਾਂ ਹੀ ਅੱਖ ਦੀ ਨਿਗਾਹ ਚਲੇ ਜਾਊਗੀ। ਉਸ ਤੋਂ ਬਾਅਦ ਜੀ ਆਪਾਂ ਇੱਥੇ ਮਿੱਠੂ ਹੋਣੀ ਵੀ ਨਵਾਤੇ ਸੀਗੇ, ਆਪਾਂ ਆ ਗਏ ਸੀਗੇ ਬਾਹਰ। ਬਾਹਰ ਆਪਾਂ ਲੱਗ ਗਏ ਸੀਗੇ ਆਪਣੇ ਕੱਪੜੇ ਲੀੜੇ ਧੋਣ, ਧੋ ਲਏ ਸੀਗੇ ਆਪਾਂ, ਮੈਂ ਕਿਹਾ ਸੁੱਕਣੇ ਪਾ ਦਿੰਦੇ ਹਾਂ। ਇਹਨਾਂ ਨੂੰ ਨਾ ਮੈਂ ਜ਼ਿਆਦਾ ਮਤਲਬ ਕਿ ਧੁੱਪ ਨਹੀਂ ਲਵਾਉਂਦੀ ਹੈਗੀ, ਇਹਨਾਂ ਨੂੰ ਮੈਂ ਬਸ ਪੰਦਰਾਂ ਕੁ ਮਿੰਟ, ਵੀਹ ਕੁ ਮਿੰਟ ਧੁੱਪ ਲਵਾ ਕੇ ਨਾ ਫਿਰ ਮੈਂ ਇਹਨਾਂ ਨੂੰ ਸਟੈਂਡ ਨੂੰ ਛਾਵਾਂ 'ਚ ਕਰ ਲੈਂਦੀ ਹਾਂ, ਕਿਉਂਕਿ ਮੇਰੇ ਵਿਹੜੇ 'ਚ ਇੱਕ ਸਾਈਡ ਤਾਂ ਫਿਰ ਛਾਵਾਂ ਰਹਿੰਦੀ ਓ ਆ, ਜੇ ਉੱਧਰਲੀ ਸਾਈਡ ਧੁੱਪ ਆ ਜਾਂਦੀ, ਇੱਧਰਲੀ ਸਾਈਡ ਛਾਵਾਂ ਆ ਜਾਂਦੀ, ਇੱਦਾਂ ਹੋ ਜਾਂਦਾ ਏ। ਅਤੇ ਫਿਰ ਮੈਂ ਇਹਨੂੰ ਛਾਵਾਂ 'ਚ ਕਰ ਦਿੰਦੀ ਹੁੰਦੀ ਹਾਂ। ਮੈਨੂੰ ਐਂ ਹੁੰਦਾ ਵੀ ਜਿਹੜੇ ਚਲੋ ਚਿੱਟੀਆਂ ਸ਼ਰਟਾਂ ਨੇ, ਹੈ ਨਾ, ਜਾਂ ਕੋਈ ਦਾਗ ਦੂਗ ਲੱਗਿਆ ਹੁੰਦਾ, ਉਹ ਧੁੱਪ ਦੇ ਨਾਲ ਨਾ ਸਾਰਾ ਰਿਮੂਵ ਹੋ ਜਾਂਦਾ ਏ। ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਧੁੱਪ ਲਵਾਉਣੀ ਕੱਪੜਿਆਂ ਨੂੰ ਜ਼ਰੂਰੀ ਆ, ਕਿਉਂਕਿ ਸਫੇਦੀ ਜਿਹੀ ਆ ਜਾਂਦੀ ਆ ਕੱਪੜਿਆਂ ਦੇ ਉੱਤੇ, ਸਾਰੇ ਦਾਗ ਧੱਬੇ ਜਿਹੇ ਸਾਰੇ ਉੱਡ ਜਾਂਦੇ ਨੇ ਫਿਰ ਧੁੱਪ ਦੇ ਨਾਲ।
ਵਧੀਆ ਸੋਹਣੇ ਨਿੱਖਰ ਜਾਂਦੇ ਨੇ। ਬਸ ਇੱਥੇ ਆਪਾਂ ਹੁਣ ਕੱਪੜੇ ਕੁੱਪੜੇ ਪਾ ਕੇ ਇਸ ਤੋਂ ਬਾਅਦ ਕਰਾਂਗੇ ਨਹਾਉਣ ਦੀ ਤਿਆਰੀ। ਹਵਾ ਚੱਲੀ ਜਾਂਦੀ ਸੀਗੀ, ਪਰ ਅੱਜ ਤਾਂ ਫਿਰ ਸਾਜਰੇ ਕੰਮ ਨਿਬੜਨ ਕਰਕੇ ਇੱਥੇ ਛਾਵਾਂ ਸੀਗੀ। ਪਰਸੋਂ ਤਾਂ ਮੈਂ ਕੱਪੜੇ ਜਦੋਂ ਵਾਸ਼ ਕੀਤੇ, ਮਰਨ ਵਾਲੀ ਹੋ ਗਈ ਸੀ, ਇੰਨੀ ਜ਼ਿਆਦਾ ਧੁੱਪ ਸੀ ਨਾ, ਉਹ ਹੋ ਮੇਰਾ ਤਾਂ ਐਂ ਸਕਿੰਨ ਜਲ ਗਈ ਸੀਗੀ, ਮੂੰਹ ਐਂ ਲੱਗੇ ਵੀ ਜਲ ਗਿਆ ਹੈ ਨਾ, ਹੱਥ ਪੈਰ। ਪਰ ਇੱਥੇ ਮੇਰੇ ਛਾਵਾਂ ਸੀਗੀ ਕਿਉਂਕਿ ਅੱਜ ਮੈਂ ਸਾਜਰੇ ਲੱਗੀ ਹੋਈ ਸੀਗੀ ਤਾਂ ਕਰਕੇ। ਇੱਥੇ ਬਸ ਆਪਣੇ ਕੱਪੜੇ ਵੀ ਧੋ ਹੋ ਗਏ। ਕੱਪੜੇ ਧੋ ਕੇ ਇਹਨਾਂ ਨੂੰ ਹੁਣ ਮੈਂ ਧੁੱਪ ਦੇ ਵਿੱਚ ਰੱਖ ਦੂੰਗੀ, ਕਿਉਂਕਿ ਜ਼ਿਆਦਾ ਮਤਲਬ ਕਿ ਤੁਹਾਨੂੰ ਮੈਂ ਦੱਸਿਆ ਹੀ ਹੋਇਆ, ਧੁੱਪ ਨਹੀਂ ਲਗਾਵਾਂਗੇ। ਉਸ ਤੋਂ ਬਾਅਦ ਜੀ ਆਪਾਂ ਆਪਣੀ ਮਸ਼ੀਨ ਦੇ ਵੀ ਕਵਰ ਲਾ ਚੜ੍ਹਾ ਕੇ ਇਹਦਾ ਕਵਰ ਮਸ਼ੀਨ ਦਾ, ਇਹਨੂੰ ਵੀ ਆਪਣਾ ਇਹਦੀ ਜਗ੍ਹਾ 'ਤੇ ਪਹੁੰਚਾ ਦਾਂਗੇ, ਹੈ ਨਾ। ਅਤੇ ਕਿਉਂਕਿ ਇਹਦੇ ਨਾਲ ਕ ਕਵਰ ਨਾਲ ਨਾ ਨਾਲੇ ਤਾਂ ਖਰਾਬ ਨਹੀਂ ਹੁੰਦੀ, ਨਾਲੇ ਫਿਰ ਮਤਲਬ ਕਿ ਵਧੀਆ ਰਹਿੰਦੀ ਆ ਮਸ਼ੀਨ, ਗੰਦੀ ਵੀ ਨਹੀਂ ਹੁੰਦੀ ਹੈਗੀ। ਇੱਥੇ ਮੈਂ ਆ ਗਈ ਸੀਗੀ ਨਹਾ ਧੋ ਕੇ। ਨਹਾ ਧੋ ਕੇ ਮੈਂ ਲੱਗ ਗਈ ਸੀਗੀ ਆਪਣਾ ਥੋੜ੍ਹਾ ਜਿਹਾ ਮੇਕਅਪ ਵਗੈਰਾ ਕਰਨ, ਕਿਉਂਕਿ ਜੀ ਬਣਦਾ ਮੇਕਅਪ ਕਰਨਾ, ਹੈ ਨਾ, ਕਿਉਂਕਿ ਕਈ ਭੈਣਾਂ ਕਹਿ ਦਿੰਦੀਆਂ ਅਸੀਂ ਨਹੀਂ ਕਰਦੀਆਂ ਹੈਗੀਆਂ ਜੀ, ਸਾਡੇ ਤਾਂ ਮਤਲਬ ਕਿ ਮੇਰੇ ਪਿੰਡ 'ਚ ਇਹੋ ਜਿਹਾ ਰਿਵਾਜ਼ ਆ ਵੀ ਆਂਟੀਆਂ ਵੀ ਬਣ ਠਣ ਕੇ ਰਹਿੰਦੀਆਂ ਨੇ, ਜੇ ਹੈ ਨਾ ਮੇਕਅਪ ਨਹੀਂ ਕਰਨਾ ਬਟ ਫਿਰ ਵੀ ਸੋਹਣੇ ਸੋਹਣੇ ਸੂਟ ਪਾ ਕੇ, ਨਾਲ ਦੀਆਂ ਚੁੰਨੀਆਂ ਲੈ ਕੇ, ਹੈ ਨਾ, ਇੱਦਾਂ ਰੱਖਦੀਆਂ ਨੇ, ਕਿਉਂਕਿ ਫਿਰ ਉਹੋ ਜਿਹੇ ਮਾਹੌਲ ਦੇ ਨਾਲ ਉਵੇਂ ਹੀ ਰਹਿਣਾ ਪੈਂਦਾ। ਹੁਣ ਸਾਡੇ ਲਾਗ ਪਾਸ ਆ ਸਾਰੀਆਂ, ਹੈ ਨਾ, ਸਵੇਰੇ ਉੱਠ ਕੇ ਪਹਿਲਾਂ ਨਹਾ ਧੋ ਕੇ ਮੇਕਅਪ ਕਰ ਲੈਂਦੀਆਂ ਅਤੇ ਮੈਂ ਇੱਥੇ ਇੱਦਾਂ ਹੀ ਫਿਰੀ ਜਾਵਾਂ, ਕਿੰਨਾ ਗੰਦਾ ਲੱਗਦਾ, ਹੈ ਨਾ। ਅਤੇ ਤਾਂ ਕਰਕੇ ਫਿਰ ਆਪਾਂ ਵੀ ਥੋੜ੍ਹਾ ਜਿਹਾ ਲਿਪਸਟਿਕ ਵਗੈਰਾ ਹੋ ਗਿਆ, ਹੈ ਨਾ, ਛੋਟੀ ਜਿਹੀ ਬਿੰਦੀ ਹੋ ਗਈ ਅਤੇ ਆਪਣਾ ਇੰਨਾ ਕੁ ਮੇਕਅਪ ਕਰ ਲਈਦਾ, ਕਿਉਂਕਿ ਮਾਹੌਲ ਦੇ ਹਿਸਾਬ ਨਾਲ ਹੀ ਰਹਿਣਾ ਪੈਂਦਾ ਹੁੰਦਾ, ਹੈ ਨਾ। ਵੀ ਹੁਣ ਜੇ ਸਾਰੇ ਆਲੇ ਦੁਆਲੇ ਆਲੇ ਦੁਆਲੇ ਦੀਆਂ ਸੋਹਣੀਆਂ ਸੋਹਣੀਆਂ ਬਣੀਆਂ ਹੋਣ ਤਾਂ ਮੈਂ ਇੱਦਾਂ ਹੀ ਬੈਠੀ ਰਹਾਂ, ਕਿੰਨਾ ਗੰਦਾ ਜਿਹਾ ਲੱਗੇ। ਨਾਲੇ ਆਪਾਂ ਨੂੰ ਰੱਬ ਨੇ ਮੌਕਾ ਦਿੱਤਾ, ਸੁਹਾਗਣ ਭਾਗਣ ਆਪਾਂ ਹੈਗੇ ਹਾਂ, ਤਾਂ ਇੰਨਾ ਕੁ ਤਾਂ ਜ਼ਰੂਰ ਕਰਨਾ ਚਾਹੀਦਾ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਆਪਾਂ ਚਲੇ ਗਏ ਸੀਗੇ, ਮੈਂ ਆ ਗਈ ਕਿਚਨ ਦੇ ਵਿੱਚ। ਮੈਂ ਕਿਹਾ ਵੀ ਚਲੋ ਪਿਆਸ ਬਹੁਤ ਲੱਗੀ ਸੀ, ਤੁਹਾਨੂੰ ਪਤਾ ਵੀ ਆਹ ਦਿਨਾਂ 'ਚ ਤਾਂ ਹੁਣ ਪਾਣੀ ਇੰਨਾ ਜ਼ਿਆਦਾ ਪੀ ਹੁੰਦਾ ਨਾ, ਬਹੁਤ ਜ਼ਿਆਦਾ। ਨਹੀਂ ਤਾਂ ਮੈਂ ਵੈਸੇ ਪਾਣੀ ਮਸਾਂ ਹੀ ਇੱਕ ਗਲਾਸ ਪੀਂਦੀ ਹਾਂ ਸਾਰੀ ਦਿਹਾੜੀ ਦਾ, ਬਟ ਹੁਣ ਤਾਂ ਭੁੱਖ ਇੰਨੀ ਪਿਆਸ ਲੱਗਦੀ ਆ ਨਾ ਪਾਣੀ ਦੀ। ਅਤੇ ਇੱਥੇ ਜਿਹੜਾ ਮੈਂ ਰਸਨਾ ਬਣਾ ਕੇ ਰੱਖਿਆ ਸੀ ਨਾ, ਮੈਂ ਉਹ ਲਊਂਗੀ ਥੋੜ੍ਹਾ ਜਿਹਾ, ਉਹਦੇ ਵਿੱਚ ਪਾਣੀ ਐਡ ਕਰਕੇ ਨਾ, ਥੋੜ੍ਹੀ ਜਿਹੀ ਆਈਸ ਕਿਊਬ ਪਾ ਕੇ ਉਹ ਪੀਊਂਗੀ। ਨਾਲੇ ਮੈਂ ਬੱਚਿਆਂ ਨੂੰ ਪੁੱਛ ਲਿਆ ਸੀ, ਮੈਂ ਕਿਹਾ ਤੁਸੀਂ ਪੀਓਗੇ? ਕਿਉਂਕਿ ਪਾਣੀ ਵੈਸੇ ਵੀ ਕਹਿੰਦੇ ਇਕੱਲਾ ਪਾਣੀ ਫੋਕਾ ਪੀਣਾ ਨਹੀਂ ਚਾਹੀਦਾ, ਵਿੱਚ ਥੋੜ੍ਹਾ ਜਿਹਾ ਕੁਛ ਨਾ ਕੁਛ ਪਾ ਕੇ ਜ਼ਰੂਰ, ਲਿਕੁਇਡ ਵਗੈਰਾ ਕੋਈ ਚੀਜ਼ ਹੈ ਨਾ ਪਾ ਕੇ ਵਿੱਚ ਜ਼ਰੂਰ ਪਾਣੀ ਪੀਓ, ਹੈ ਨਾ, ਕਿਉਂਕਿ ਇਕੱਲਾ ਪਾਣੀ ਆਪਣੇ ਪੇਟ 'ਚ ਗੱਠਾਂ ਬਣਾ ਦਿੰਦਾ ਏ। ਅਤੇ ਤਾਂ ਕਰਕੇ ਫਿਰ ਮੈਨੂੰ ਇੰਨੀ ਜ਼ਿਆਦਾ ਪਿਆਸ ਲੱਗੀ ਹੋਈ ਸੀਗੀ, ਮੈਂ ਕਿਹਾ ਚਲੋ ਵੀ ਮੈਂ ਆਪਣਾ ਉਹ ਕਰ ਲੈਂਦੀ ਹਾਂ। ਇਹ ਸੂਟ ਆਪਾਂ ਨੇ ਕੱਢ ਲਿਆ ਜੀ। ਇਹ ਮੈਂ ਥੋੜ੍ਹਾ ਜਿਹਾ ਆਉਣ ਜਾਣ ਨੂੰ ਪਾਉਂਦੀ ਹੁੰਦੀ ਸੀ, ਬਟ ਹੁਣ ਇਹ ਉੱਚਾ ਜਿਹਾ ਹੋ ਗਿਆ ਸੀਗਾ, ਪਿਆ ਸੀਗਾ। ਮੈਂ ਕਿਹਾ ਚਲੋ ਇਹਨੂੰ ਮੈਂ ਘਰ ਨੂੰ ਇਹ ਲਾਉਂਦੀ ਹਾਂ, ਹੁਣ ਮੇਰੇ ਸੂਟ ਸਿਲਾਈ ਹੋ ਕੇ ਨਵੇਂ ਆ ਜਾਣੇ ਆ, ਵੀ ਇਹਨੂੰ ਮੈਂ ਹੁਣ ਘਰ ਨੂੰ ਲਾ ਲੈਂਦੀ ਹਾਂ। ਪਰ ਇਹਦੇ 'ਚ ਵਲ ਬਹੁਤ ਜ਼ਿਆਦਾ ਪੈਂਦੇ ਨੇ, ਹੈ ਨਾ, ਬਹੁਤ ਜ਼ਿਆਦਾ ਪਾਉਂਦੀ ਸਾਰੇ ਇਹਦੇ 'ਚ ਵਲ ਪੈ ਜਾਂਦੇ ਨੇ, ਕਿਉਂਕਿ ਇਹ ਨਾ ਪਿਓਰ ਕਾਟਨ ਦਾ ਤਾਂ ਕਰਕੇ। ਅਤੇ ਇੱਕ ਇਹਦੇ 'ਚ ਥੋੜ੍ਹੀ ਜਿਹੀ ਲਾਈਨਿੰਗ ਲੱਗੀ ਹੋਈ ਆ, ਉਹਦੇ ਕਰਕੇ ਵੀ ਥੋੜ੍ਹੀ ਜਿਹੀ ਮੈਨੂੰ ਥੋੜ੍ਹਾ ਜਿਹਾ ਪਾਉਣ 'ਚ ਉਹ ਆਉਂਦਾ ਏ। ਪਰ ਫਿਰ ਮੈਂ ਕਿਹਾ ਹੁਣ ਰੱਖ ਕੇ ਵੀ ਕੀ ਕਰਨੇ, ਆਪਾਂ ਪਾ ਲੈਂਦੇ ਹਾਂ, ਹੈ ਨਾ। ਇੱਥੇ ਮੈਂ ਰਸਨਾ ਬਣਾ ਕੇ ਬੱਚਿਆਂ ਨੂੰ ਲੈ ਜੂੰਗੀ, ਨਾਲੇ ਆਪ ਪੀਊਂਗੀ, ਫਿਰ ਮੈਂ ਨਾਲੇ ਆਪਣਾ ਫੋਨ ਦੇਖੂੰਗੀ, ਫੋਨ ਦੇਖ ਕੇ ਨਾਲੇ ਬੱਚੇ ਆਪਣਾ ਲੱਗ ਗਏ ਸੀਗੇ ਸਟੱਡੀ ਕਰਨ। ਅਤੇ ਇੱਥੇ ਹੋ ਗਿਆ ਸੀਗਾ ਜੀ ਸ਼ਾਮ ਦਾ ਟਾਈਮ, ਮਤਲਬ ਕਿ ਤਿੰਨ, ਸਾਢੇ ਕੁ ਤਿੰਨ, ਚਾਰ ਦਾ ਟਾਈਮ ਸੀਗਾ। ਮੈਂ ਰਾਈਸ ਵਗੈਰਾ ਬਣਾ ਕੇ ਮੈਂ ਅਤੇ ਸਹਿਜ ਨੇ ਖਾ ਲਏ ਸੀ। ਅਭੀ ਨੇ ਹਜੇ ਖਾਧੇ ਨਹੀਂ ਸੀ, ਕਹਿੰਦਾ ਮੰਮਾ ਮੈਂ ਹਜੇ ਖਾਣੇ ਨਹੀਂ, ਮੈਨੂੰ ਠਹਿਰ ਕੇ ਦਿਓ। ਨਾਲੇ ਇਹ ਕਰ ਰਹੇ ਸੀਗੇ ਸਟੱਡੀ। ਹਾਂਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਦਾ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਮੇਰਾ ਵਲੌਗ ਕਿਵੇਂ ਦਾ ਲੱਗਦਾ। ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਔਰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਤੁਹਾਨੂੰ ਕੋਈ ਮੇਰੇ ਵਲੌਗ ਵਿੱਚ ਘਾਟ ਵਾਧ ਵੀ ਲੱਗਦੀ ਆ, ਉਹ ਵੀ ਜ਼ਰੂਰ ਦੱਸਿਆ ਕਰੋ, ਕਿਉਂਕਿ ਦ ਤੁਹਾਡੇ ਦੱਸਣ ਨਾਲ ਹੀ ਸਾਰਾ ਕੁਛ ਪਤਾ ਲੱਗਣਾ ਵੀ ਸਾਡੇ ਵਲੌਗ ਕਿਵੇਂ ਦੇ ਹੁੰਦੇ ਨੇ, ਹੈ ਨਾ। ਅਤੇ ਮੈਨੂੰ ਵੀ ਬਹੁਤ ਵੇਟ ਰਹਿੰਦੀ ਹੈ, ਜਿਵੇਂ ਤੁਹਾਨੂੰ ਵੇਟ ਰਹਿੰਦੀ ਹੈ ਮੇਰੇ ਵਲੌਗ ਦੀ, ਉੱਦਾਂ ਹੀ ਮੈਨੂੰ ਵੀ ਵੇਟ ਰਹਿੰਦੀ ਆ ਤੁਹਾਡੇ ਇੱਕ ਪਿਆਰੇ ਜਿਹੇ ਕਮੈਂਟ ਦੀ, ਹੈ ਨਾ। ਮਿਲਦੇ ਆ ਜੀ ਆਪਾਂ ਨਿਊ ਵਲੌਗ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ।